ਸਰ, ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੀ ਮਸਲਾ ਜੀ?
ਇਹ ਮਿਤੀ 6/8/24 ਨੂੰ ਡੱਬੀ ਬਾਜ਼ਾਰ ਦੇ ਵਿੱਚ ਸ੍ਰੀ ਰਾਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਭੋਲੇ ਸ਼ੰਕਰ ਜੀ ਦੀ ਮੂਰਤੀ ਦੇ ਵਿੱਚ ਚਾਂਦੀ ਦੀ ਜਿਹੜੀ ਵਰਕ ਸੀ, ਉਹ ਚੋਰੀ ਹੋ ਗਿਆ ਸੀ। ਇਹਦੇ ਸੰਬੰਧੀ ਪੰਡਤ ਧਰਿੰਦਰ ਜੀ ਨੇ ਸਾਡੇ ਕੋਲ ਜਿਹੜੀ FIR ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਿਹਦੇ ਦੀ ਕੇਸ ਦੀ ਸੈਂਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ SSP ਸ੍ਰੀ ਅਸ਼ਵਨੀ ਗਟਿਆਲ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀਆਂ ਗਈਆਂ ਸੀ। ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ, ਅਸੀਂ ਦੋ ਮੁਲਜ਼ਮ ਕਾਬੂ ਕੀਤੇ ਆ। ਇੱਕ ਜਗਜੀਤ ਸਿੰਘ ਇਹਦੀ ਜੱਗੀ, ਇਹ ਅੰਟਾਲਾ ਪਿੰਡ ਦਾ ਹੈ, ਜਿਹਦੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ। ਦੂਸਰਾ ਗੁਰਜੀਤ ਸਿੰਘ ਜਿਹੜਾ, ਇਹ ਖੰਨੇ ਗਿੱਲਾਂ ਵਾਲੀ ਛੱਪੀ ਦਾ ਰਹਿਣ ਵਾਲਾ ਹੈ। ਤੇ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨਾਲ ਮੂਰਤੀ ਸ਼ਿਵਜੀ ਭੋਲੇ ਸ਼ੰਕਰ ਦੀ ਮੂਰਤੀ ਤੋਂ ਆਪਣੇ ਚਾਂਦੀ ਦੀ ਜਿਹੜੀ ਆ ਪੱਤਰੇ ਚੋਰੀ ਕੀਤੇ ਸੀ, ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ। ਜਿਹੜੀ ਇਸ ਵਾਰਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ।
ਕਿੰਨੀ ਕੁ ਚਾਂਦੀ ਸੀਗੀ ਇਹ?
ਹੈ ਜੀ?
ਚਾਂਦੀ ਕਿੰਨੀ ਕੁ ਕੁਆਂਟੀਟੀ ਵਿੱਚ ਚਾਂਦੀ?
ਇਹ ਅਪਰੋਕਸੀਮੇਟ 1 kg ਦੀ ਲੱਗੀ ਸੀ।
ਤੇ ਇਹਨਾਂ ਨੇ ਕਿਤੇ ਵੇਚਣ ਦੀ ਵੀ ਕੋਸ਼ਿਸ਼ ਕੀਤੀ ਹੈ?
ਇਹ ਵੇਚਣ ਦੀ ਤਾਕ ਦੇ ਵਿੱਚ ਸੀ, ਉਦੋਂ ਨੂੰ ਇਹ ਟਰੈਪ ਕਰ ਲਿਆ।
ਸਰ, ਇਹ ਚੋਰੀ ਉਹ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀਗਾ?
ਵੀ ਇਹਨਾਂ ਦੀ ਮੋਡਸ ਆਪਰੈਂਡੀ ਇਹ ਆ ਵੀ ਜਾਂਦੇ ਨਾ ਮੱਥਾ ਟੇਕਣ ਦੇ ਬਹਾਨੇ, ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋਈ ਮਿਲਦਾ ਤੇ ਉੱਥੋਂ ਫਿਰ ਚੋਰੀ ਕਰ।
ਕਿੰਨੀ ਕਾਸਟ ਦੀ ਹੁੰਦੀ ਹੈ?
ਇਹਦੀ ਹੁਣ ਚਾਂਦੀ ਦੀ ਕੋਸਟ ਕੀ ਦੇਖ ਲਓ, 80-85 ਹਜ਼ਾਰ ਦੇ ਲੱਗੇ।
ਪਹਿਲਾਂ ਚਾਂਦੀ ਬਰਾਮਦ ਹੋ ਗਈ?
ਹਾਂਜੀ।
ਪਹਿਲਾਂ ਵੀ ਕੋਈ ਮੁਕੱਦਮਾ ਜੀ?
ਪਹਿਲਾਂ ਇਹਨਾਂ ਇੱਕ ਵਾਰ ਪਿੰਡੋਂ ਹੀ ਚੋਰੀ ਕੀਤੀ ਸੀ, ਕੋਈ ਰੇੜਾ ਵਗੈਰਾ ਚੋਰੀ ਕਰ ਲਿਆ ਸੀ। ਉਹ ਤੋਂ ਬਿਨਾਂ ਇੱਕ ਦੋਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ, ਜਿਹਦੇ ਸੰਬੰਧੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਟਾਲਾ ਨਾ ਇਹਦੇ ਆਲਰੇਡੀ ਦਰਜ ਨੇ।
ਇਹ ਕਿੰਨਾ ਕੁ ਟਾਈਮ ਸੀ ਜਿਹਨਾਂ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਇਹ ਅਪਰੋਕਸੀਮੇਟਲੀ ਸਵੇਰੇ 10, 10:15 ਵਜੇ ਦੇ ਵਿੱਚ।
ਇਹ ਹਾਰਡਕੋਰ ਕ੍ਰਿਮੀਨਲ ਸੀਗਾ ਜੀ ਜਾਂ ਪੈਟੀ ਕ੍ਰਿਮੀਨਲ ਸੀ?
ਇਹ ਪੈਟੀ ਪੈਟੀ
ਤੇ ਹੋਰ ਵੀ ਸਾਥੀ ਉਹਨਾਂ ਲੈ ਕੇ ਜੀ ਇਹਨਾਂ ਨੂੰ ਸਮਾਨ ਵਗੈਰਾ ਲੈ?
ਨੇ ਅੱਜ ਇਹਨਾਂ ਰਿਮਾਂਡ ਲਿਆ, ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ। ਜੇ ਕੋਈ ਹੋਰ ਇਹੋ ਜਿਹੀ ਗੱਲ ਆਊਗੀ ਇਹਨਾਂ ਤੋਂ ਬਰਾਮਦਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊ।
ਘਰ
ਕੋਈ ਨਸ਼ਾ ਵੀ ਕਰਦੇ ਸੀ?
ਨਹੀਂ, ਨਸ਼ੇ ਵਾਲੇ ਜੀ।
ਇਹ ਦੋਨੇ ਜਣੇ ਸੀ ਜਾਂ ਹੋਰ ਨਾਲ ਸੀ ਇਹਨਾਂ ਦੇ?
ਤੇ ਦੋਨੇ ਜਣੇ ਸੀ।
ਇਹ ਚੋਰੀ ਤੋਂ ਹੀ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀਗੇ?
ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਪਾਸੇ।